ਮੈਂ ਮੰਡੇ ਨੂੰ ਸ਼ਾਮ ਨੂੰ ਇਹ ਗੱਡੀ ਲਈ ਖਰੀਦੀ ਸੀ ਜੀ ਥਾਰ ਦੇਖ ਸਕਦੇ ਹੋ 14.5 ਲੱਖ ਦੀ ਥਾਰ ਲਈਤੀ ਆ ਸੋਮਵਾਰ ਤੇ ਗੱਡੀ ਇੱਥੋਂ ਲੈ ਕੇ ਨਿਕਲੇ 10 ਮਿੰਟ ਬਾਅਦ ਇਹਦੇ ਗੇਅਰ ਚ ਆਵਾਜ਼ ਆਣੀ ਸ਼ੁਰੂ ਹੋ ਗਈ ਤੇ ਮੈਂ ਕੰਪਨੀ ਵਾਲਿਆਂ ਨਾਲ ਹੀ ਕਾਲ ਕੀਤੀ ਆ ਕਿ ਗੇਅਰ ਚ ਆਵਾਜ਼ ਆਣੀ ਸ਼ੁਰੂ ਹੋ ਗਈ ਆ ਉਹ ਕਹਿੰਦੇ ਕਿ ਇਸ ਟਾਈਮ ਟੈਕਨੀਸ਼ੀਅਨ ਚਲੇ ਗਏ ਹੋਣੇ ਆ ਤੁਸੀਂ ਕੱਲ ਸਵੇਰੇ ਆ ਜੀ ਜਦੋਂ ਕੱਲ ਸਵੇਰੇ ਮੈਂ ਅਗਲੇ ਦਿਨ ਮੰਗਲਵਾਰ ਸਵੇਰੇ ਜਦੋਂ ਮੈਂ ਉੱਥੇ ਪਹੁੰਚਿਆ ਤੇ ਉਥੇ ਦੇ ਜਿਹੜੇ ਟੈਕਨੀਸ਼ੀਅਨ ਹੈਗੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਜਿਹੜੀ ਗੱਡੀ ਹੈਗੀ ਐ ਥਾਰ ਦੇ ਵਿੱਚ ਸਾਰਿਆਂ ਦੇ ਵਿੱਚ ਪ੍ਰੋਬਲਮ ਹੈਗੀ ਆ ਤੇ ਇਹਦੇ ਪਹਿਲੇ ਤੋਂ ਦੂਜਾ ਗੇਅਰ ਨਿਊਟਰਲ ਕਰਕੇ ਪਾਣਾ ਪੈਂਦਾ ਮੈਨੂੰ ਆ ਚੀਜ਼ ਨਹੀਂ ਸਮਝ ਆਉਂਦੀ ਐ ਜਿੱਦਿ ਮੈਂ ਫਸਟ ਟਾਈਮ ਸੁਣ ਰਿਹਾ ਕਿ ਪਹਿਲੇ ਤੋਂ ਦੂਜਾ ਗੇਅਰ ਨਿਊਟਰਲ ਕਰਕੇ ਪਾਣਾ ਪੈਂਦਾ ਚਲੋ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਫੇਰ ਇੱਥੇ ਆਏ ਆ ਇਹੇ ਚੀਜ਼ ਚੱਲਦੀ ਰਹੀ ਐ ਅੱਜ ਸੈਟਰਡੇ ਹੋ ਗਿਆ ਕੱਲ ਫ੍ਰਾਈਡੇ ਸੀਗਾ ਫ੍ਰਾਈਡੇ ਮੈਂ 7 ਘੰਟੇ ਲਾ ਕੇ ਆਇਆ ਉਹ ਕੰਪਨੀ ਦੇ ਵਿੱਚ 7 ਘੰਟੇ ਅਜੇ ਪਹਿਲਾ ਬੰਦਾ ਆ ਕੇ ਕਹਿ ਰਿਹਾ ਕਿ ਇਹਦੇ ਗিয়ার ਆਇਲ ਦੇ ਵਿੱਚ ਪ੍ਰੋਬਲਮ ਹੈ। ਗিয়ার ਆਇਲ ਕੱਢ ਕੇ ਚੈੱਕ ਕਰਨਾ ਪੈਣਾ ਕਚਰਾਣਾ ਹੋਵੇ। ਪਹਿਲੀ ਗੱਲ ਆ ਨਵੀਂ ਗੱਡੀ ਦੇ ਗিয়ার ਆਇਲ 'ਚ ਕਚਰਾ ਆ ਗਿਆ। ਦੂਸਰਾ ਬੰਦਾ ਆ ਕੇ ਕਹਿ ਰਿਹਾ ਇਹਦਾ ਲੀਵਰ ਖੋਲਣਾ ਪੈਣਾ। ਤੀਸਰਾ ਬੰਦਾ ਆ ਕੇ ਕਹਿ ਰਿਹਾ ਇਹਦੇ ਰਿੰਗ ਢਿੱਲੇ ਆ ਤੇ ਰਿੰਗ ਟਾਈਟ ਕਰਾਣੇ ਪੈਣੇ ਆ। ਇੱਕ ਸਟੇਟਮੈਂਟ ਨਹੀਂ ਆ ਫਿਰ ਅਗਲਾ ਬੰਦਾ ਆ ਕੇ ਲਾਸਟ ਜਿਹੜਾ ਇਹਨਾਂ ਦੇ ਅਨਿਲ ਜੀ ਹੈਗੇ ਆ। ਅਨਿਲ ਸਰ ਜੀ ਐਸ ਐਮ ਆ। ਉਹਨਾਂ ਨਾਲ ਮੇਰੀ ਗੱਲ ਹੋਈ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜੀ ਇਹਦਾ ਤੁਹਾਨੂੰ ਗੱਡੀ ਨਹੀਂ ਚਲਾਣੀ ਆਂਦੀ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈ। ਮੈਂ 10 ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦੇ ਨੂੰ ਤੋਂ ਕਹਿ ਰਹੇ ਕਿ ਤੈਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈ। ਉਹ ਕੱਲ ਅੱਜ ਸਵੇਰੇ ਲੈ ਕੇ ਗਏ ਆ ਗੱਡੀ ਕਹਿੰਦੇ ਸਾਨੂੰ ਆਪਣੇ ਸਪੈਸ਼ਲ ਟੂਲ ਦੇ ਨਾਲ ਠੀਕ ਕਰ ਲੈਂਦੇ ਹੋ, ਸੰਤ ਸੱਲੀ ਕਰ ਲੈਂਦੇ ਹੋ। ਇਹਨਾਂ ਸਪੈਸ਼ਲ ਟੂਲ ਨਾਲ ਠੀਕ ਕੀਤੀ ਆ ਤੇ ਹੁਣ ਸਾਨੂੰ ਕਹਿ ਰਹੇ ਆ ਕਿ ਗੱਡੀ ਦਾ ਗੇਅਰ ਬਾਕਸ ਚੇਂਜ ਹੋਣਾ। ਮੈਂ ਗੱਡੀ ਦਾ ਗੇਅਰ ਬਾਕਸ ਕਿੱਦਾਂ ਚੇਂਜ ਕਰਾ ਸਕਦਾ? ਨਵੀਂ ਗੱਡੀ ਆ 1.75 ਲੱਖ ਦੀ ਮੈਂ ਗੱਡੀ ਲਈਤੀ ਆ। ਮੈਂ ਕਿੱਦਾਂ ਗੇਅਰ ਬਾਕਸ ਚੇਂਜ ਕਰਾਵਾਂ ਇਹਦਾ? ਗিয়ার ਬਾਕਸ ਚੇਂਜ ਕਰਾਵਾਂਗੇ ਤਾਂ ਇੰਜਨ ਖੋਲਣਾ ਪੈਣਾ ਇੰਜਨ ਖੋਲੇਆਂ ਦੀਆਂ ਸੀਲਾਂ ਸਾਰੀਆਂ ਗੁੱਲ ਜਾਣੀਆਂ ਮੇਰੀ ਤਾਂ ਗੱਡੀ ਦਾ ਇੰਜਨ ਖੁੱਲ ਗਿਆ ਨਾ ਨਵੀਂ ਗੱਡੀ ਲਈਤੀ 15 ਮਿੰਟ ਬਾਅਦ ਖਰਾਬ ਹੋ ਗਈ ਮੇਰੀ ਇਹੀ ਇਹਨਾਂ ਦੇ ਕਿ ਹੈਗੀ ਬੇਨਤੀ ਰਾਗਾ ਮੋਟਰ ਵਾਲਿਆਂ ਦੇ ਅੱਗੇ ਇਹਨਾਂ ਦੇ ਜਿਹੜੇ ਓਨਰ ਹੈ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈਗੀ ਆ ਮੇਰੇ ਉਹਨਾਂ ਅੱਗੇ ਇੱਕੋ ਰਿਕਵੈਸਟ ਹੈਗੀ ਆ ਕਿ ਮੇਰੀ ਗੱਡੀ ਚੇਂਜ ਕਰਕੇ ਮੈਨੂੰ ਦੂਸਰਾ ਪੀਸ ਦਿੱਤਾ ਜਾਵੇ ਮੈਂ 14.5 ਲੱਖ ਰੁਪਏ ਖਰਚਿਆ ਮੈਂ ਇਸ ਕਰਕੇ ਨਹੀਂ ਖਰਚਿਆ ਕਿ ਮੈਂ ਇਦਾਂ ਖੱਜਲ ਹੋਵਾਂ ਮੈਂ ਮੰਗਲਵਾਰ ਦਾ ਖੱਜਲ ਹੋ ਰਿਹਾ ਮੰਗਲਵਾਰ ਤੋਂ ਕਦੀ ਮੈਂ ਕੰਪਨੀ ਸਵੇਰੇ ਚਲੇ ਜਾਣਾ ਸ਼ਾਮ ਸ਼ਾਮ ਨੂੰ ਮੈਨੂੰ ਉੱਟ ਕੇ ਆਣਾ ਪੈਂਦਾ ਕੱਲ 6 ਘੰਟੇ ਕੰਪਨੀ ਲਾ ਕੇ ਆ ਅੱਜ ਦੁਪਹਿਰ ਦਾ ਮੈਂ 2 ਵਜੇ ਦਾ ਗਿਆ ਹੋਇਆ ਹਾਂ ਕੰਪਨੀ ਤੇ ਆ ਟਾਈਮ ਆ ਗਿਆ ਹਜੇ ਤੱਕ ਇੱਥੇ ਹੀ ਖੜਾ ਵਾਂ ਥੈਂਕ ਯੂ ਮੈਂ ਮੰਡੇ ਨੂੰ ਸ਼ਾਮ ਨੂੰ ਇਹ ਗੱਡੀ ਲਈ ਦਿੱਤੀ ਸੀ ਜੀ ਥਾੜ ਦੇਖ ਸਕਦੇ 14 ਲੱਖ ਦੀ ਥਾੜ ਦਿੱਤੀ ਆ ਸੋਮਵਾਰ ਇਹ ਗੱਡੀ ਇੱਥੋਂ ਲੈ ਕੇ ਨਿਕਲੇ 10 ਮਿੰਟ ਬਾਅਦ ਇਹਦੇ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ। ਤੇ ਮੈਂ ਕੰਪਨੀ ਵਾਲਿਆਂ ਨਾਲ ਹੀ ਕਾਲ ਕੀਤੀ ਆ ਕਿ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ ਆ। ਉਹ ਕਹਿੰਦੇ ਕਿ ਇਸ ਟਾਈਮ ਟੈਕਨੀਸ਼ੀਅਨ ਚਲੇ ਗਏ ਹੋਣੇ ਆ। ਤੁਸੀਂ ਕੱਲ ਸਵੇਰੇ ਆ ਜੀ। ਜਦੋਂ ਕੱਲ ਸਵੇਰੇ ਮੈਂ ਅਗਲੇ ਦਿਨ ਮੰਗਲਵਾਰ ਸਵੇਰੇ ਜਦੋਂ ਮੈਂ ਉੱਥੇ ਪਹੁੰਚਿਆ ਤੇ ਉੱਥੇ ਦੇ ਜਿਹੜੇ ਟੈਕਨੀਸ਼ੀਅਨ ਹੈਗੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਜਿਹੜੀ ਗੱਡੀ ਹੈਗੀ ਆ ਥਾਰ ਦੇ ਵਿੱਚ ਸਾਰਿਆਂ ਦੇ ਵਿੱਚ ਪ੍ਰੋਬਲਮ ਹੈਗੀ ਆ ਤੇ ਇਹਦੇ ਪਹਿਲੇ ਤਾਂ ਦੂਜਾ ਗੇਅਰ ਨਿਊਟਰਲ ਕਰਕੇ ਪਾਣਾ ਪੈਂਦਾ। ਮੈਨੂੰ ਆ ਚੀਜ਼ ਨਹੀਂ ਸਮਝ ਆਉਂਦੀ ਇਹ ਜੀ ਮੈਂ ਫਸਟ ਟਾਈਮ ਸੁਣ ਰਿਹਾ ਕਿ ਪਹਿਲੇ ਤਾਂ ਦੂਜਾ ਕੇ ਨਿਊਟਰਲ ਕਰਕੇ ਪਾਣਾ ਪੈਂਦਾ ਚਲੋ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਫੇਰ ਇੱਥੇ ਆਏ ਆ ਇਹ ਚੀਜ਼ ਚੱਲਦੀ ਰਹੀ ਅੱਜ ਸੈਟਰਡੇ ਹੋ ਗਿਆ ਕੱਲ ਫਰਾਈਡੇ ਸੀਗਾ ਫਰਾਈਡੇ ਮੈਂ 7 ਘੰਟੇ ਲਾ ਕੇ ਆਇਆ ਉਹ ਕੰਪਨੀ ਦੇ ਵਿੱਚ 7 ਘੰਟੇ ਅੱਜ ਪਹਿਲਾ ਬੰਦਾ ਆ ਕੇ ਕਹਿ ਰਿਹਾ ਕਿ ਇਹਦੇ ਗিয়ার ਆਇਲ ਦੇ ਵਿੱਚ ਕਲੌਗ ਰੋ ਹੈ ਗিয়ার ਆਇਲ ਕੱਢ ਕੇ ਚੈੱਕ ਕਰਨਾ ਪੈਣਾ ਕਚਰਾਣਾ ਹੋਵੇ ਪਹਿਲੀ ਗੱਲ ਆ ਨਵੀਂ ਗੱਡੀ ਦੇ ਗিয়ার ਆਇਲ ਚ ਕਚਰਾ ਆ ਗਿਆ ਦੂਸਰਾ ਬੰਦਾ ਆ ਕੇ ਕਹਿ ਰਿਹਾ ਇਹਦਾ ਲੀਵਰ ਖੋਲਣਾ ਪੈਣਾ ਤੀਸਰਾ ਬੰਦਾ ਆ ਕੇ ਕਹਿ ਰਿਹਾ ਇਹਦੇ ਰਿੰਗ ਢਿੱਲੇ ਆ ਤੇ ਰਿੰਗ ਟਾਈਟ ਕਰਾਣੇ ਪੈਣੇ ਆ ਇੱਕ ਸਟੇਟਮੈਂਟ ਨਹੀਂ ਆ ਫਿਰ ਅਗਲਾ ਬੰਦਾ ਆ ਕੇ ਲਾਸਟ ਜਿਹੜਾ ਇਹਨਾਂ ਦੇ ਅਨਿਲ ਜੀ ਹੈਗੇ ਆ ਅਨਿਲ ਸਰ ਜੀਐਸਐਮ ਆ ਉਹਨਾਂ ਨਾਲ ਮੇਰੀ ਗੱਲ ਹੋਈ ਆ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੀ ਇਹਦਾ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈ ਮੈਂ 10 ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦੇ ਨੂੰ ਤੋਂ ਕਹਿ ਰਿਹਾ ਕਿ ਤੈਨੂੰ ਗੱਡੀ ਨਹੀਂ ਚਲਾਣੀ ਆਉਂਦੀ ਪਰ ਕੱਲ ਅੱਜ ਸਵੇਰੇ ਲੈ ਕੇ ਗਏ ਆ ਗੱਡੀ ਕਹਿੰਦੇ ਸਾਨੂੰ ਆਪਣੇ ਸਪੈਸ਼ਲ ਟੂਲ ਦੇ ਨਾਲ ਠੀਕ ਕਰ ਲੈਂਦੇ ਹੋ ਸੰਤ ਸੱਲੀ ਕਰ ਲੈਂਦੇ ਹੋ ਇਹਨਾਂ ਸਪੈਸ਼ਲ ਟੂਲ ਨਾਲ ਠੀਕ ਕੀਤੀ ਆ ਤੇ ਹੁਣ ਸਾਨੂੰ ਕਹਿ ਰਹੇ ਆ ਕਿ ਗੱਡੀ ਦਾ ਗੇਅਰ ਬਾਕਸ ਚੇਂਜ ਹੋਣਾ ਮੈਂ ਗੱਡੀ ਦਾ ਗੇਅਰ ਬਾਕਸ ਕਿੱਦਾਂ ਚੇਂਜ ਕਰਾ ਸਕਦਾ ਨਵੀਂ ਗੱਡੀ ਆ 1.14 ਲੱਖ ਦੀ ਮੈਂ ਗੱਡੀ ਲਈਤੀ ਆ ਮੈਂ ਕਿੱਦਾਂ ਗੇਅਰ ਬਾਕਸ ਚੇਂਜ ਕਰਾਵਾਂ ਇਹਦਾ ਗੇਅਰ ਬਾਕਸ ਚੇਂਜ ਕਰਾਵਾਂਗੇ ਇਹਦਾ ਇੰਜਨ ਖੋਲਣਾ ਪੈਣਾ ਇੰਜਨ ਖੋਲੇ ਆ ਦੀਆਂ ਸੀਲਾਂ ਸਾਰੀਆਂ ਗੁੱਲ ਜਾਣੀਆਂ ਮੇਰੀ ਤਾਂ ਗੱਡੀ ਦਾ ਇੰਜਨ ਖੁੱਲ ਗਿਆ ਨਾ ਨਵੀਂ ਗੱਡੀ ਲਈਤੀ 15 ਮਿੰਟ ਬਾਅਦ ਖਰਾਬ ਹੋ ਮੇਰੀ ਇਹੀ ਇਹਨਾਂ ਦੇ ਅਕਿ ਹੈਗੀ ਬੇਨਤੀ ਰਾਗਾ ਮੋਟਰ ਵਾਲਿਆਂ ਦੇ ਅੱਗੇ ਇਹਨਾਂ ਦੇ ਜਿਹੜੇ ਓਨਰ ਹੈ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈਗੀ ਹੈ ਮੇਰੇ ਉਹਨਾਂ ਅਕਿ ਇੱਕੋ ਹੀ ਰਿਕਵੈਸਟ ਹੈਗੀ ਹੈ ਕਿ ਮੇਰੀ ਗੱਡੀ ਚੇਂਜ ਕਰਕੇ ਮੈਨੂੰ ਦੂਸਰਾ ਪੀਸ ਦਿੱਤਾ ਜਾਵੇ ਮੈਂ 14.5 ਲੱਖ ਰੁਪਏ ਖਰਚਿਆ ਮੈਂ ਇਸ ਕਰਕੇ ਨਹੀਂ ਖਰਚਿਆ ਕਿ ਮੈਂ ਇੱਧਾ ਖੱਜਲ ਹੋਵਾਂ ਮੈਂ ਮੰਗਲਵਾਰ ਦਾ ਖੱਜਲ ਹੋ ਰਿਹਾ ਮੰਗਲਵਾਰ ਤੋਂ ਕਦੀ ਮੈਂ ਕੰਪਨੀ ਸਵੇਰੇ ਚਲੇ ਜਾਣਾ ਸ਼ਾਮ-ਸ਼ਾਮ ਨੂੰ ਮੈਨੂੰ ਉੱਟ ਕੇ ਆਣਾ ਪੈਂਦਾ ਕੱਲ 6 ਘੰਟੇ ਕੰਪਨੀ ਲਾ ਕੇ ਆ ਅੱਜ ਦੁਪਹਿਰ ਦਾ ਮੈਂ 2 ਵਜੇ ਦਾ ਗਿਆ ਹੋਇਆ ਆ ਕੰਪਨੀ ਤੇ ਆ ਟਾਈਮ ਆ ਗਿਆ ਹਜੇ ਤੱਕ ਇੱਥੇ ਹੀ ਖੜਾ ਵਾ। ਥੈਂਕ ਯੂ। ਮੈਂ ਮੰਡੇ ਨੂੰ ਸ਼ਾਮ ਨੂੰ ਇਹ ਗੱਡੀ ਲਈ ਦਿੱਤੀ ਸੀਗੀ ਜੀ ਥਾਰ ਦੇਖ ਸਕਦੇ 14.5 ਲੱਖ ਦੀ ਥਾਰ ਲਿੱਤੀ ਆ ਸੋਮਵਾਰ ਨੂੰ। ਤੇ ਗੱਡੀ ਇੱਥੋਂ ਲੈ ਕੇ ਨਿਕਲੇ 10 ਮਿੰਟ ਬਾਅਦ ਇਹਦੇ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ ਲੋ। ਤੇ ਮੈਂ ਕੰਪਨੀ ਵਾਲਿਆਂ ਨਾਲ ਹੀ ਕਾਲ ਕੀਤੀ ਆ ਕਿ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ ਆ। ਉਹ ਕਹਿੰਦੇ ਕਿ ਇਸ ਟਾਈਮ ਟੈਕਨੀਸ਼ੀਅਨ ਚਲੇ ਗਏ ਹੋਣੇ ਆ। ਤੁਸੀਂ ਕੱਲ ਸਵੇਰੇ ਆਜੇ ਜਦੋਂ ਕੱਲ ਸਵੇਰੇ ਮੈਂ ਅਗਲੇ ਦਿਨ ਮੰਗਲਵਾਰ ਸਵੇਰੇ ਜਦੋਂ ਮੈਂ ਉੱਥੇ ਪਹੁੰਚਿਆ ਤੇ ਉੱਥੇ ਦੇ ਜਿਹੜੇ ਟੈਕਨੀਸ਼ੀਅਨ ਹੈਗੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਜਿਹੜੀ ਗੱਡੀ ਹੈਗੀ ਐ ਥਾਰ ਦੇ ਵਿੱਚ ਸਾਰਿਆਂ ਦੇ ਵਿੱਚ ਪ੍ਰੋਬਲਮ ਹੈਗੀ ਆ ਤੇ ਇਹਦੇ ਪਹਿਲੇ ਤੋਂ ਦੂਜਾ ਗੇਅਰ ਨਿਊਟਰਲ ਕਰਕੇ ਪਾਣਾ ਪੈਂਦਾ ਮੈਨੂੰ ਆ ਚੀਜ਼ ਨਹੀਂ ਸਮਝ ਆਉਂਦੀ ਐ ਕਿ ਮੈਂ ਫਸਟ ਟਾਈਮ ਸੁਣ ਰਿਹਾ ਕਿ ਪਹਿਲੇ ਤੋਂ ਦੂਜਾ ਗੇਅਰ ਨਿਊਟਰਲ ਕਰਕੇ ਪਾਣਾ ਪੈਂਦਾ ਚਲੋ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਫੇਰ ਇੱਥੇ ਆਏ ਆ ਇਹੋ ਚੀਜ਼ ਚੱਲਦੀ ਰਹੀ ਐ ਸੈਟਰਡੇ ਹੋ ਗਿਆ ਕੱਲ ਫ੍ਰਾਈਡੇ ਸੀਗਾ ਫ੍ਰਾਈਡੇ ਮੈਂ 7 ਘੰਟੇ ਲਾ ਕੇ ਆਇਆ ਉਹ ਕੰਪਨੀ ਦੇ ਵਿੱਚ 7 ਘੰਟੇ ਚ ਪਹਿਲਾ ਬੰਦਾ ਆ ਕੇ ਕਹਿ ਰਿਹਾ ਕਿ ਇਹਦੇ ਗিয়ার ਆਇਲ ਦੇ ਵਿੱਚ ਕਲੌਗ ਰੋ ਹੈ ਗিয়ার ਆਇਲ ਕੱਢ ਕੇ ਚੈੱਕ ਕਰਨਾ ਪੈਣਾ ਕਚਰਾਣਾ ਹੋਵੇ ਪਹਿਲੀ ਗੱਲ ਆ ਨਵੀਂ ਗੱਡੀ ਦੇ ਗিয়ার ਆਇਲ ਚ ਕਚਰਾ ਆ ਗਿਆ ਦੂਸਰਾ ਬੰਦਾ ਆ ਕੇ ਕਹਿ ਰਿਹਾ ਇਹਦਾ ਲੀਵਰ ਖੋਲਣਾ ਪੈਣਾ ਤੀਸਰਾ ਬੰਦਾ ਆ ਕੇ ਕਹਿ ਰਿਹਾ ਇਹਦੇ ਰਿੰਗ ਢਿੱਲੇ ਆ ਤੇ ਰਿੰਗ ਟਾਈਟ ਕਰਾਣੇ ਪੈਣੇ ਆ ਇੱਕ ਸਟੇਟਮੈਂਟ ਨਹੀਂ ਆ ਫਿਰ ਅਗਲਾ ਬੰਦਾ ਆ ਕੇ ਲਾਸਟ ਜਿਹੜਾ ਇਹਨਾਂ ਦੇ ਅਨਿਲ ਜੀ ਹੈਗੇ ਆ ਅਨਿਲ ਸਰ ਜੀਐਸਐਮ ਆ ਉਹਨਾਂ ਨਾਲ ਮੇਰੀ ਗੱਲ ਹੋਈ ਆ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੀ ਇਹ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈ ਮੈਂ 10 ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦੇ ਨੂੰ ਤੋਂ ਕਹਿ ਰਿਹਾ ਕਿ ਤੈਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈ ਉਹ ਕੱਲ ਅੱਜ ਸਵੇਰੇ ਲੈ ਕੇ ਗਏ ਆ ਗੱਡੀ ਕਹਿੰਦੇ ਸਾਨੂੰ ਆਪਣੇ ਸਪੈਸ਼ਲ ਟੂਲ ਦੇ ਨਾਲ ਠੀਕ ਕਰ ਲੈਂਦੇ ਹੋ ਸੰਤ ਸੱਲੀ ਕਰ ਲੈਂਦੇ ਹੋ ਇਹਨਾਂ ਸਪੈਸ਼ਲ ਟੂਲ ਨਾਲ ਠੀਕ ਕੀਤੀ ਆ ਤੇ ਹੁਣ ਸਾਨੂੰ ਕਹਿ ਰਹੇ ਆ ਕਿ ਗੱਡੀ ਦਾ ਗੇਅਰ ਬਾਕਸ ਚੇਂਜ ਹੋਣਾ ਮੈਂ ਗੱਡੀ ਦਾ ਗੇਅਰ ਬਾਕਸ ਕਿੱਦਾਂ ਚੇਂਜ ਕਰਾ ਸਕਦਾ ਨਵੀਂ ਗੱਡੀ ਆ 1.14 ਲੱਖ ਦੀ ਮੈਂ ਗੱਡੀ ਲਈਤੀ ਆ ਮੈਂ ਕਿੱਦਾਂ ਗੇਅਰ ਬਾਕਸ ਚੇਂਜ ਕਰਾਵਾਂ ਇਹਦਾ ਗੇਅਰ ਬਾਕਸ ਚੇਂਜ ਕਰਾਵਾਂਗੇ ਇਹਦਾ ਇੰਜਨ ਖੋਲਣਾ ਪੈਣਾ ਇੰਜਨ ਖੋਲੇ ਇਹਦੀਆਂ ਸੀਲਾਂ ਸਾਰੀਆਂ ਗੁੱਲ ਜਾਣੀਆਂ ਮੇਰੀ ਤਾਂ ਗੱਡੀ ਦਾ ਇੰਜਨ ਖੁੱਲ ਗਿਆ ਨਾ ਨਵੀਂ ਗੱਡੀ ਲਈਤੀ 15 ਮਿੰਟ ਬਾਅਦ ਖਰਾਬ ਹੋ ਗਈ ਮੇਰੀ ਇਹੀ ਇਹਨਾਂ ਦੇ ਅਕੇ ਹੈਗੀਏ ਬੇਨਤੀ ਰਾਗਾ ਮੋਟਰ ਵਾਲਿਆਂ ਦੇ ਅੱਗੇ ਇਹਨਾਂ ਦੇ ਜਿਹੜੇ ਓਨਰ ਹੈ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈਗੀ ਹੈ ਮੇਰੇ ਉਹਨਾਂ ਅਕੇ ਇੱਕੋ ਰਿਕਵੈਸਟ ਹੈਗੀ ਹੈ ਕਿ ਮੇਰੀ ਗੱਡੀ ਚੇਂਜ ਕਰਕੇ ਮੈਨੂੰ ਦੂਸਰਾ ਪੀਸ ਦਿੱਤਾ ਜਾਵੇ ਮੈਂ 14.5 ਲੱਖ ਰੁਪਏ ਖਰਚਿਆ ਮੈਂ ਇਸ ਕਰਕੇ ਨਹੀਂ ਖਰਚਿਆ ਕਿ ਮੈਂ ਇਦਾ ਖੱਜਲ ਹੋਵਾਂ ਮੈਂ ਮੰਗਲਵਾਰ ਦਾ ਖੱਜਲ ਹੋ ਰਿਹਾ ਮੰਗਲਵਾਰ ਤੋਂ ਕਦੀ ਮੈਂ ਕੰਪਨੀ ਸਵੇਰੇ ਚਲੇ ਜਾਣਾ ਸ਼ਾਮ ਸ਼ਾਮ ਨੂੰ ਮੈਨੂੰ ਉੱਟ ਕੇ ਆਣਾ ਪੈਣਾ ਕੱਲ 6 ਘੰਟੇ ਕੰਪਨੀ ਲਾ ਕੇ ਆ ਅੱਜ ਦੁਪਹਿਰ ਦਾ ਮੈਂ 2 ਵਜੇ ਦਾ ਗਿਆ ਹੋਇਆ ਹਾਂ ਕੰਪਨੀ ਤੇ ਆ ਟਾਈਮ ਆ ਗਿਆ ਹਜੇ ਤੱਕ ਇੱਥੇ ਹੀ ਖੜਾ ਵਾਂ ਮੈਂ ਮੰਡੇ ਨੂੰ ਸ਼ਾਮ ਨੂੰ ਇਹ ਗੱਡੀ ਲਈ ਦਿੱਤੀ ਸੀ ਜੀ ਥਾਰ ਦੇਖ ਸਕਦੇ 14.5 ਲੱਖ ਦੀ ਥਾਰ ਲਈਤੀ ਆ ਸੋਮਵਾਰ ਤੇ ਗੱਡੀ ਇੱਥੋਂ ਲੈ ਕੇ ਨਿਕਲੇ 10 ਮਿੰਟ ਬਾਅਦ ਇਹਦੇ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ। ਤੇ ਮੈਂ ਕੰਪਨੀ ਵਾਲਿਆਂ ਨਾਲ ਹੀ ਕਾਲ ਕੀਤੀ ਆ ਕਿ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ ਆ। ਉਹ ਕਹਿੰਦੇ ਕਿ ਇਸ ਟਾਈਮ ਟੈਕਨੀਸ਼ੀਅਨ ਚਲੇ ਗਏ ਹੋਣੇ ਆ। ਤੁਸੀਂ ਕੱਲ ਸਵੇਰੇ ਆ ਜੀ। ਜਦੋਂ ਕੱਲ ਸਵੇਰੇ ਮੈਂ ਅਗਲੇ ਦਿਨ ਮੰਗਲਵਾਰ ਸਵੇਰੇ ਜਦੋਂ ਮੈਂ ਉੱਥੇ ਪਹੁੰਚਿਆ ਤੇ ਉੱਥੇ ਦੇ ਜਿਹੜੇ ਟੈਕਨੀਸ਼ੀਅਨ ਹੈਗੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਜਿਹੜੀ ਗੱਡੀ ਹੈਗੀ ਆ ਥਾਰ ਦੇ ਵਿੱਚ ਸਾਰਿਆਂ ਦੇ ਵਿੱਚ ਪ੍ਰੋਬਲਮ ਹੈਗੀ ਆ ਤੇ ਇਹਦੇ ਪਹਿਲੇ ਤਾਂ ਦੂਜਾ ਗੇਅਰ ਨਿਊਟਰਲ ਕਰਕੇ ਪਾਣਾ ਪੈਂਦਾ। ਮੈਨੂੰ ਆ ਚੀਜ਼ ਨਹੀਂ ਸਮਝ ਆਉਂਦੀ ਐ ਜਿੱਦਿ ਮੈਂ ਫਸਟ ਟਾਈਮ ਸੁਣ ਰਿਹਾ ਕਿ ਪਹਿਲੇ ਤਾਂ ਦੂਜਾ ਕੇ ਨਿਊਟਰਲ ਕਰਕੇ ਪਾਣਾ ਪੈਂਦਾ ਚਲੋ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਫੇਰ ਇੱਥੇ ਆਏ ਆ ਇਹੇ ਚੀਜ਼ ਚੱਲਦੀ ਰਹੀ ਐ ਅੱਜ ਸੈਟਰਡੇ ਹੋ ਗਿਆ ਕੱਲ ਫਰਾਈਡੇ ਸੀਗਾ ਫਰਾਈਡੇ ਮੈਂ 7 ਘੰਟੇ ਲਾ ਕੇ ਆਇਆ ਉਹ ਕੰਪਨੀ ਦੇ ਵਿੱਚ 7 ਘੰਟੇ ਅਜ ਪਹਿਲਾ ਬੰਦਾ ਆ ਕੇ ਕਹਿ ਰਿਹਾ ਕਿ ਇਹਦੇ ਗিয়ার ਆਇਲ ਦੇ ਵਿੱਚ ਕਲੌਗ ਰੋ ਹੈ ਗিয়ার ਆਇਲ ਕੱਢ ਕੇ ਚੈੱਕ ਕਰਨਾ ਪੈਣਾ ਕਚਰਾਣਾ ਹੋਵੇ ਪਹਿਲੀ ਗੱਲ ਆ ਨਵੀਂ ਗੱਡੀ ਦੇ ਗিয়ার ਆਇਲ 'ਚ ਕਚਰਾ ਆ ਗਿਆ ਦੂਸਰਾ ਬੰਦਾ ਆ ਕੇ ਕਹਿ ਰਿਹਾ ਇਹਦਾ ਲੀਵਰ ਖੋਲਣਾ ਪੈਣਾ ਤੀਸਰਾ ਬੰਦਾ ਆ ਕੇ ਕਹਿ ਰਿਹਾ ਇਹਦੇ ਰਿੰਗ ਢਿੱਲੇ ਆ ਤੇ ਰਿੰਗ ਟਾਈਟ ਕਰਾਣੇ ਪੈਣੇ ਆ ਇੱਕ ਸਟੇਟਮੈਂਟ ਨਹੀਂ ਆ ਫਿਰ ਅਗਲਾ ਬੰਦਾ ਆ ਕੇ ਲਾਸਟ ਜਿਹੜਾ ਇਹਨਾਂ ਦੇ ਅਨਿਲ ਜੀ ਹੈਗੇ ਆ ਅਨਿਲ ਸਰ ਜੀ ਐਸ ਐਮ ਆ ਉਹਨਾਂ ਨਾਲ ਮੇਰੀ ਗੱਲ ਹੋਈ ਆ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੀ ਇਹ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈਗੀ ਮੈਂ 10 ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦੇ ਨੂੰ ਤੋਂ ਕਹਿ ਰਿਹਾ ਕਿ ਤੈਨੂੰ ਗੱਡੀ ਨਹੀਂ ਚਲਾਣੀ ਆਉਂਦੀ ਅੱਜ ਕੱਲ ਅੱਜ ਸਵੇਰੇ ਲੈ ਕੇ ਗਏ ਆ ਗੱਡੀ ਕਹਿੰਦੇ ਸਾਨੂੰ ਆਪਣੇ ਸਪੈਸ਼ਲ ਟੂਲ ਦੇ ਨਾਲ ਠੀਕ ਕਰ ਲੈਂਦੇ ਹੋ ਸੰਤ ਸੱਲੀ ਕਰ ਲੈਂਦੇ ਹੋ ਇਹਨਾਂ ਸਪੈਸ਼ਲ ਟੂਲ ਨਾਲ ਠੀਕ ਕੀਤੀ ਆ ਤੇ ਹੁਣ ਸਾਨੂੰ ਕਹਿ ਰਹੇ ਆ ਕਿ ਗੱਡੀ ਦਾ ਗੇਅਰ ਬਾਕਸ ਚੇਂਜ ਹੋਣਾ ਮੈਂ ਗੱਡੀ ਦਾ ਗੇਅਰ ਬਾਕਸ ਕਿੱਦਾਂ ਚੇਂਜ ਕਰਾ ਸਕਦਾ ਨਵੀਂ ਗੱਡੀ ਆ 1.14 ਲੱਖ ਦੀ ਮੈਂ ਗੱਡੀ ਲਈਤੀ ਆ ਮੈਂ ਕਿੱਦਾਂ ਗੇਅਰ ਬਾਕਸ ਚੇਂਜ ਕਰਾਵਾਂ ਇਹਦਾ ਗੇਅਰ ਬਾਕਸ ਚੇਂਜ ਕਰਾਵਾਂਗੇ ਇਹਦਾ ਇੰਜਨ ਖੋਲਣਾ ਪੈਣਾ ਇੰਜਨ ਖੋਲੇ ਇਹਦੀਆਂ ਸੀਲਾਂ ਸਾਰੀਆਂ ਗੁੱਲ ਜਾਣੀਆਂ ਮੇਰੀ ਤਾਂ ਗੱਡੀ ਦਾ ਇੰਜਨ ਖੁੱਲ ਗਿਆ ਨਾ ਨਵੀਂ ਗੱਡੀ ਲਈਤੀ 15 ਮਿੰਟ ਬਾਅਦ ਖਰਾਬ ਮੇਰੀ ਇਹੀ ਇਹਨਾਂ ਦੇ ਅਕਿ ਹੈਗੀ ਹੈ ਬੇਨਤੀ ਰਾਗਾ ਮੋਟਰ ਵਾਲਿਆਂ ਦੇ ਅੱਗੇ ਇਹਨਾਂ ਦੇ ਜਿਹੜੇ ਓਨਰ ਹੈ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈਗੀ ਹੈ ਮੇਰੇ ਉਹਨਾਂ ਅਕਿ ਇੱਕੋ ਹੀ ਰਿਕਵੈਸਟ ਹੈਗੀ ਹੈ ਕਿ ਮੇਰੀ ਗੱਡੀ ਚੇਂਜ ਕਰਕੇ ਮੈਨੂੰ ਦੂਸਰਾ ਫੀਸ ਦਿੱਤਾ ਜਾਵੇ ਮੈਂ 14.5 ਲੱਖ ਰੁਪਏ ਖਰਚਿਆ ਮੈਂ ਇਸ ਕਰਕੇ ਨਹੀਂ ਖਰਚਿਆ ਕਿ ਮੈਂਦਾ ਖੱਜਲ ਹੋਵਾਂ ਮੈਂ ਮੰਗਲਵਾਰ ਦਾ ਖੱਜਲ ਹੋ ਰਿਹਾ ਮੰਗਲਵਾਰ ਤੋਂ ਕਦੀ ਮੈਂ ਕੰਪਨੀ ਸਵੇਰੇ ਚਲੇ ਜਾਣਾ ਸ਼ਾਮ ਸ਼ਾਮ ਨੂੰ ਮੈਨੂੰ ਉੱਠ ਕੇ ਆਣਾ ਪੈਂਦਾ ਕੱਲ 6 ਘੰਟੇ ਕੰਪਨੀ ਲਾ ਕੇ ਆ ਅੱਜ ਦੁਪਹਿਰ ਦਾ ਮੈਂ 2 ਵੇ ਦਾ ਗਿਆ ਹੋਇਆ ਹਾਂ ਕੰਪਨੀ ਤੇ ਆ ਟਾਈਮ ਆ ਗਿਆ ਹਜੇ ਤੱਕ ਇੱਥੇ ਹੀ ਖੜਾ ਹਾਂ